ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੋਸਟ welcome happy ਸੀਮ ਬਲੌਗ ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਜਿਵੇਂ ਤੁਹਾਨੂੰ ਪਤਾ ਹੀ ਹੁਣ ਸਰਦੀ ਦਾ, ਤੁਹਾਨੂੰ ਪਤਾ ਹੀ ਹੈ ਸਰਦੀ ਦਾ ਮੌਸਮ ਚੱਲ ਰਿਹਾ, ਤੇ ਇਸ ਮੌਸਮ ਦੇ ਵਿੱਚ ਸਾਰੇ ਹੀ ਖਾਣ ਪੀਣ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ। ਤੇ ਆਪਾਂ ਵੀ ਅੱਜ ਬਣਾਉਣੇ ਆ ਖੋਆ, ਤੇ ਖੋਏ ਦਾ ਬਲੌਗ ਦਿਖਾਵਾਂਗੇ ਅੱਜ ਤੁਹਾਨੂੰ। ਤੇ ਚਲੋ ਫਿਰ ਕਰਦੇ ਹਾਂ ਸ਼ੁਰੂ ਖੋਆ ਬਣਾਉਣ ਵਾਸਤੇ।
ਹਾਂਜੀ, ਆਪਾਂ ਭੱਠੀ ਤੇ ਬਣਾਵਾਂਗੇ ਖੋਆ। ਤੇ ਕੜਾਹੀ ਆਪਾਂ ਧੂਸ ਮਾਰ ਕੇ ਕੜਾਹੀ ਦੇ ਥੱਲੇ ਆਪਾਂ ਮਿੱਟੀ ਲਾਈ ਆ ਵੀ ਦੁੱਧ ਨਾ ਮੱਚੇ, ਕਿਉਂਕਿ ਸੇਕ ਜ਼ਿਆਦਾ ਹੁੰਦਾ ਭੱਠੀ ਦਾ। ਬੇਸ਼ੱਕ ਆਪਾਂ ਸਿਮ 'ਤੇ ਚਲਾਉਣੀ ਆ ਤੇ ਫਿਰ ਵੀ ਕਈ ਵਾਰੀ ਦੁੱਧ ਮੱਚ ਜਾਂਦਾ। ਇਹ ਆਪਾਂ ਲਿਆ 5 ਕਿਲੋ ਦੁੱਧ, ਤੇ 5 ਕਿਲੋ ਦੁੱਧ ਫੈਟ ਵਾਲਾ ਦੁੱਧ ਆ ਇਹ ਮੱਝ ਦਾ। ਤੇ ਇਹਦੇ ਚੋਂ ਆਪਾਂ ਦੇਖਦੇ ਹਾਂ ਕਿੰਨਾ ਖੋਆ ਨਿਕਲਦਾ। ਤੇ ਦੁੱਧ ਨੂੰ ਹਿਲਾਈ ਜਾਣਾ, ਕਿਉਂਕਿ ਗੰਢਾਂ ਨਾ ਬਣ ਜਾਣ ਵੀ ਇਹਦੀਆਂ, ਹਿਲਾਉਣਾ ਜ਼ਰੂਰੀ ਆ। ਤੇ ਕੋਲ ਬੈਠ ਕੇ ਬਣਨਾ ਖੋਆ ਤਾਂ। ਤੇ ਜਿੰਨੀ ਦੇਰ ਗਾੜ੍ਹਾ ਨਹੀਂ ਹੁੰਦਾ, ਇਹਨੂੰ ਆਪਾਂ ਹਿਲਾਈ ਜਾਣਾ ਉਨੀ ਦੇਰ। ਤੇ ਹੁਣ ਦੇਖੋ ਥੋੜ੍ਹਾ ਥੋੜ੍ਹਾ ਇਹ ਗਾੜ੍ਹਾ ਹੋਣ ਲੱਗ ਗਿਆ ਦੁੱਧ। ਅਜੇ ਇਹਨੂੰ ਹੋਰ ਥੋੜ੍ਹਾ ਗਾੜ੍ਹਾ ਕਰਨਾ। ਹਾਂਜੀ, ਦੁੱਧ ਹੁਣ ਗਾੜ੍ਹਾ ਹੋ ਚੁੱਕਿਆ। ਤੇ ਹੁਣ ਆਪਾਂ ਇਹ ਲੈਣੇ ਆ ਸੁੱਕੇ ਮੇਵੇ, ਤੇ ਤੁਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਸਕਦੇ ਹੋ। ਤੇ ਮੈਂ ਇਹ ਲਏ ਆ ਬਦਾਮ ਤੇ ਪਿਸਤਾ ਤੇ ਕਾਜੂ ਤੇ ਚਾਰੀ ਮਗਜ਼ ਤੇ ਖਸਖਸ ਲਈ ਆ ਆਪਾਂ। ਤੇ ਇਹ ਸਾਰੇ ਮਤਲਬ 100-100 ਗ੍ਰਾਮ ਦੀ ਮਾਤਰਾ 'ਚ ਮੈਂ ਲਏ ਆ ਇਹ। ਤੇ ਇਹ ਮੈਂ ਲਏ ਆ ਮਖਾਣੇ, ਇਹ 150 ਗ੍ਰਾਮ ਲਏ ਆ। ਤੇ ਇਹਨਾਂ ਨੂੰ ਪਹਿਲਾਂ ਆਪਾਂ ਰੋਸਟ ਕਰ ਲੈਣਾ। ਇਹ ਰੋਸਟ ਹੋ ਚੁੱਕੇ ਆ ਸਾਰੇ। ਤੇ ਕੱਦੂ ਦੇ ਬੀਜ ਵੀ ਮੈਂ ਪਾਏ ਆ ਵਿੱਚ। ਤੇ ਮੈਂ ਤਿਲ ਲਏ ਆ 50 ਗ੍ਰਾਮ।
ਇਹ ਆਪਾਂ ਖੋਪਾ ਲਿਆ, ਇਹਨੂੰ ਵੀ ਕੱਟ ਕੇ ਆਪਾਂ ਗ੍ਰਾਈਂਡ ਕਰਨਾ ਰੋਸਟ ਕਰਕੇ।
ਤੇ ਇਹ ਆਪਾਂ ਲਿਆ ਅੱਧਾ ਕਿਲੋ ਆਟਾ, 1.5 ਕਿਲੋ ਖੋਆ ਨਿਕਲਿਆ ਵਿੱਚੋਂ 5 ਕਿਲੋ ਦੁੱਧ ਚੋਂ। ਤੇ ਅੱਧਾ ਕਿਲੋ ਹੀ ਆਪਾਂ ਲਵਾਂਗੇ ਦੇਸੀ ਘੀ। ਤੇ ਇਹਨੂੰ ਆਪਾਂ ਅੱਧਾ ਕਿਲੋ ਆਟਾ ਪਹਿਲਾਂ ਜਿਹੜਾ ਘਿਓ ਦੇ ਵਿੱਚ ਪਾ ਕੇ ਆਪਾਂ ਭੁੰਨ ਲੈਣਾ। ਇਹ ਚੰਗੀ ਤਰ੍ਹਾਂ ਲਾਲ ਹੋਣ ਤੱਕ ਇਹਨੂੰ ਭੁੰਨਣਾ।
ਹੁਣ ਦੇਖ ਸਕਦੇ ਆ ਤੁਸੀਂ, ਬਸ ਥੋੜਾ ਟਾਈਮ ਹੋਰ ਇਹਨੂੰ ਲਾਲ ਕਰਨਾ ਆਪਾਂ, ਫਿਰ ਵਧੀਆ ਤਰੀਕੇ ਨਾਲ ਭੁੱਜ ਜਾਵੇਗਾ। ਹੁਣ ਇਹ ਲਾਲ ਹੋ ਚੁੱਕਿਆ, ਦੇਖ ਲਓ। ਤੇ ਹੁਣ ਇਸ ਵਿੱਚ ਆਪਾਂ ਜਿਹੜਾ 1.5 ਕਿਲੋ ਖੋਆ ਸੀ ਉਹ ਇਹਦੇ ਵਿੱਚ ਮਿਕਸ ਕਰ ਦਿੱਤਾ ਤੇ ਵਿੱਚ ਅੱਧਾ ਕਿਲੋ ਹੀ ਮੈਂ ਸ਼ੱਕਰ ਪਾਈ ਆ, ਖੰਡ ਨਹੀਂ ਪਾਈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਥੱਲੇ ਲਾ ਕੇ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਥਾਲਾਂ ਦੇ ਵਿੱਚ ਜਮਾ ਦੇਣਾ। ਇਸ ਤਰ੍ਹਾਂ ਥਾਲਾਂ ਦੇ ਵਿੱਚ ਮੈਂ ਜਮਾ ਦਿੱਤਾ ਤੇ ਇਹਦੀਆਂ ਟੁਕੜੀਆਂ ਕੱਟ ਲੈਣੀਆਂ। ਇਸ ਤਰ੍ਹਾਂ ਮੈਂ ਇਹਦੀਆਂ ਟੁਕੜੀਆਂ ਕੱਟ ਦਿੱਤੀਆਂ ਤੇ ਫਿਰ ਤਾਂ ਜੋ ਬਾਅਦ ਵਿੱਚ ਕੱਢਣਾ ਵੀ ਸੌਖਾ, ਤੇ ਪਰ ਇਹ ਥੋੜਾ ਨਰਮ ਹੀ।
ਹਾਂਜੀ, ਆਪਣਾ ਖੋਆ ਬਣ ਕੇ ਤਿਆਰ ਆ। ਐਵੇਂ ਦੀਆਂ ਟੁਕੜੀਆਂ ਬਣ ਗਈਆਂ ਤੇ ਬਹੁਤ ਵਧੀਆ ਬਣਿਆ। ਤੇ ਨਵੇਂ ਆਏ ਆ, ਕਿਰਪਾ ਕਰਕੇ ਉਹ ਸਾਡਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲੈਣਾ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thanks for watching. Video ਚੰਗੀ ਲੱਗੇ ਤਾਂ ਲਾਈਕ ਕਰਨਾ, ਨਾ ਚੰਗੀ ਲੱਗੇ ਤਾਂ ਡਿਸਲਾਈਕ ਕਰ ਦੇਣਾ।